ਹਰਸਹਾਏ ਦੀ ਅਸ਼ੋਕ ਲਾਟਰੀ ਵਾਲਿਆਂ ਦਾ ਵੀਡੀਓ ਪਾਇਆ ਸੀ ਕਿ ਹੁਣ ਗੁਰੂ ਹਰਸਹਾਏ ਦੇ ਲੋਕਾਂ ਨੂੰ ਕਰੋੜਪਤੀ ਬਣਾਉਣਗੇ ਅਸ਼ੋਕ ਲਾਟਰੀ ਵਾਲੇ। ਕਰੋੜਪਤੀ ਤਾਂ ਨਹੀਂ ਬਣੇ, ਪਰ ਗੁਰੂ ਹਰਸਹਾਏ ਦੇ ਵਿੱਚ ਇੱਕ ਬੰਦਾ ਲੱਖਪਤੀ ਜ਼ਰੂਰ ਬਣ ਗਿਆ। ਇੱਕ ਨਾਮ ਨਿਕਲ ਆਇਆ। ਬਾਈ ਹੋਰੀ ਅੱਜ ਫਿਰ ਆਇਆ ਐਨਕੇ ਏਜੰਸੀ ਤੋਂ। ਸਰਦਾਰ ਜੀ, ਸਤਿ ਸ੍ਰੀ ਅਕਾਲ। ਕਰਤਾ ਫਿਰ ਲੱਖਪਤੀ ਕੋਈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਿਲਕੁਲ ਜੀ, ਅੱਜ ਨਿਕਲ ਆਇਆ ਇੱਕ ਵਜੇ ਪੂਰੇ ਸਵਾ ਦੋ ਲੱਖ ਦਾ ਨਾ- ਇਨਾਮ, ਨੌ ਹਜ਼ਾਰ ਗੁਣਾ ਪੱਚੀ, ਸਵਾ ਦੋ ਲੱਖ ਦਾ ਇਨਾਮ ਆਇਆ ਜੀ ਅੱਜ ਅਸ਼ੋਕ ਲਾਟਰੀ ਗੁਰੂ ਹਰਸਹਾਏ ਦੇ ਵਿੱਚ।
ਯਾਨੀ ਕਿ ਗੁਰੂ ਹਰਸਹਾਏ ਦੇ ਵਿੱਚ ਸਵਾ ਦੋ ਲੱਖ ਰੁਪਏ ਦਾ ਨਾਮ ਆ ਗਿਆ। ਗੁਰੂ ਹਰਸਹਾਏ ਦਾ ਇੱਕ ਬੰਦਾ ਲੱਖਪਤੀ ਹੋ ਗਿਆ।
ਬਿਲਕੁਲ ਜੀ, ਬਾਬਾ ਜੀ ਦੀ ਬੜੀ ਮਿਹਰ ਹੋਈ ਹੈ ਜੀ। ਹਲੇ ਮਹੀਨਾ ਵੀ ਨਹੀਂ ਹੋਇਆ ਆਪਾਂ ਨੂੰ ਇੱਥੇ ਦੁਕਾਨ ਖੋਲੇ ਨੂੰ, ਲੱਗਦੇ ਸਾਰੀ ਜੋ ਦੁਕਾਨ ਖੋਲੀ ਸੀ ਕਰੋੜ ਦਾ ਇਨਾਮ ਇਸ ਹੋ ਗਿਆ, ਕੌਂਸਲੇਸ਼ਨ ਇਨਾਮ ਮਿਲਿਆ ਆਪਾਂ ਨੂੰ ਪੰਜਾਹ ਹਜ਼ਾਰ ਦਾ, ਹੁਣ ਸਵਾ ਦੋ ਲੱਖ ਦਾ ਇਨਾਮ ਨਿਕਲ ਗਿਆ। ਬਾਕੀ ਛੋਟੇ ਇਨਾਮ ਤਾਂ ਵੀਹ ਹਜ਼ਾਰ, ਪੱਚੀ ਹਜ਼ਾਰ ਉਹ ਤਾਂ ਨਿਕਲਦੇ ਹੀ ਆ ਰਹੇ ਨੇ ਜੀ। ਲੋਕੀ ਬੜੇ ਖੁਸ਼ ਹੁੰਦੇ ਪਏ ਨੇ। ਆਹ ਦੇਖੋ ਨੇ ਸਟਿੱਕਰ ਲਗਾਏ ਹੋਏ ਨੇ ਬਣਾ ਕੇ ਇੱਥੇ, ਵੀਹ ਹਜ਼ਾਰ ਦੇ, ਪੱਚੀ ਹਜ਼ਾਰ ਦੇ, ਪੰਤਾਲੀ ਹਜ਼ਾਰ ਦੇ ਇਨਾਮ ਨਿਕਲ ਚੁੱਕੇ ਨੇ। ਹੁਣ ਸਵਾ ਦੋ ਲੱਖ ਦਾ ਵੱਡਾ ਇਨਾਮ ਨਿਕਲ ਆਇਆ ਜੀ।
ਕਿਹੜਾ ਨੰਬਰ ਨੰਬਰ ਹੈ ਜਿਹੜਾ ਨਾਮ ਨਿਕਲਿਆ ਹੈ?
ਇਹ ਟਿਕਟ ਵੀ ਆਪਣੇ ਕੋਲ ਮੌਜੂਦ ਹੈਗੀ ਹੈ ਜੀ, ਬਵੰਜਾ ਛੇ ਪੱਚੀ, ਤੇ ਇਹ ਨੌ ਹਜ਼ਾਰ ਗੁਣਾ ਪੱਚੀ ਨਾਮ ਨਿਕਲਿਆ ਹੈ ਅਸ਼ੋਕ ਲਾਟਰੀ ਗੁਰੂ ਹਰਸਹਾਏ ਤੋਂ।
ਅਸ਼ੋਕ ਲਾਟਰੀ ਗੁਰੂ ਹਰਸਹਾਏ ਸੀ। ਅਸ਼ੋਕ, ਪਹਿਲੇ ਦਿਨ ਤੂੰ ਇਹ ਗੱਲ ਕਹੀ ਸੀ ਇੱਥੇ ਨਾਮ ਨਿਕਲਣੇ ਕਿ ਇੱਕ ਉਹ ਵੀ ਨਿਕਲ ਗਿਆ। ਅੱਜ ਸਵਾ ਦੋ ਲੱਖ ਅ, ਰੁਪਏ ਦਾ ਤੁਸੀਂ ਇੱਕ ਬੰਦਾ ਲੱਖਪਤੀ ਕਰਤਾ।
ਬਾਕੀ ਉਹਨਾਂ ਦਾ ਆਹ ਨੰਬਰ ਆਇਆ ਜੀ ਬਵੰਜਾ ਛੇ ਸੌ ਪੱਚੀ ਜੀ।
ਬਵੰਜਾ ਛੇ ਸੌ ਪੱਚੀ ਜਿਹੜਾ ਨੰਬਰ ਹੈ, ਅ, ਜਿਸ ਬੰਦੇ ਨੇ ਛੇ ਰੁਪਏ ਦੀ ਲਾਟਰੀ ਅਸ਼ੋਕ ਲਾਟਰੀ ਗੁਰੂ ਹਰਸਹਾਏ ਤੋਂ ਖਰੀਦੀ ਸੀ, ਛੇ ਰੁਪਏ ਦੇ ਵਿੱਚ ਬੰਦੇ ਦਾ ਸਵਾ ਦੋ ਲੱਖ ਦਾ ਨਾਮ ਨਿਕਲ ਆਇਆ ਤੇ ਅਸ਼ੋਕ ਬੜਾ ਖੁਸ਼ ਹੈ। ਅਸ਼ੋਕ, ਕਿਵੇਂ ਲੱਗਿਆ? ਤੂੰ ਕਹਿੰਦਾ ਸੀ ਮੈਂ ਅ, ਬੇਰੁਜ਼ਗਾਰ ਸੀ, ਇਹ ਕੰਮ ਕਰ ਲਿਆ, ਉਹ ਤੂੰ ਲੋਕਾਂ ਨੂੰ ਲੱਖਪਤੀ ਬਣਾਉਣ ਲੱਗ ਗਿਆ।
ਬਹੁਤ ਵਧੀਆ ਸਰ, ਬਹੁਤ ਵਧੀਆ ਲੱਗਿਆ ਜੀ, ਮਤਲਬ ਕੰਮ ਕਰਕੇ ਜੀ। ਹੁਣ ਜਿਵੇਂ ਆਪਣੇ ਕੋਲ ਪੰਜਾਹ ਹਜ਼ਾਰ ਦੇ ਨਾਮ ਲੱਗਿਆ ਜੀ, ਪੱਚੀ ਪੱਚੀ ਹਜ਼ਾਰ ਦੇ ਨਾਮ ਲੱਗ ਰਿਹਾ ਡੇਲੀ ਪਰ ਡੇ। ਹੁਣ ਅੱਜ ਸਵਾ ਦੋ ਲੱਖ ਦਾ ਨਾਮ ਲੱਗਿਆ ਜੀ ਬਾਬੇ ਜੀ, ਮੇਰਾ ਬਹੁਤ ਵਧੀਆ ਜੀ ਲੱਗਿਆ।
ਇਹ ਇੱਕ ਵਜੇ ਵਾਲੇ ਟਾਈਮ 'ਚ ਲੱਗਿਆ?
ਹਾਂਜੀ ਹਾਂਜੀ ਸਰ, ਛੇ ਰੁਪਏ ਲਾਟਰੀ ਹੈ ਜੀ, ਇੱਕ ਵਜੇ ਦਾ ਟਾਈਮ ਸੀ। ਜਿਹੜੀ ਛੇ ਰੁਪਏ ਵਾਲੀ ਕਾਪੀ ਜੀ, ਪੱਚੀ ਲਾਟਰੀ ਦੀ ਕਾਪੀ ਦਾ ਸੈੱਟ ਸੀ, ਡੇਢ ਸੌ ਦੀ ਕਾਪੀ ਸੀ, ਨੌ ਹਜ਼ਾਰ ਗੁਣਾ ਪੱਚੀ ਸਰ, ਪੱਚੀ ਸੀਰੀਜ਼ ਕਾਪੀ ਸੀ, ਸਵਾ ਦੋ ਲੱਖ ਰੁਪਈਆ ਆਇਆ ਜੀ ਇੱਕ ਵਜੇ।
ਸਵਾ ਦੋ ਲੱਖ ਰੁਪਏ ਆ ਗਿਆ। ਇਹ ਕਿੰਨੀਆਂ ਲਾਟਰੀਆਂ ਛੇ ਰੁਪਏ ਵਾਲੇ ਡੇਲੀ ਕਿੰਨੇ ਡਰਾ ਨਿਕਲਦੇ ਆ?
ਅ, ਦਿਨ ਦੇ ਵਿੱਚ ਤਿੰਨ ਵਾਰੀ ਨਿਕਲਦੀ ਹੈ ਜੀ, ਇੱਕ ਵਜੇ, ਛੇ ਵਜੇ ਤੇ ਅੱਠ ਵਜੇ। ਇਹ ਇੱਕ ਵਜੇ ਵਾਲੀ ਟਿਕਟ ਵਿੱਚੋਂ ਇਨਾਮ ਆਇਆ ਜੀ ਪੱਚੀ ਸੀਰੀਜ਼ ਦੇ ਵਿੱਚ ਨੌ ਹਜ਼ਾਰ ਗੁਣਾ ਪੱਚੀ।
ਹਾਂ, ਬਿਲਕੁਲ ਜੀ। ਤੇ ਡੱਬੇ ਤੁਸੀਂ ਦੇਖ ਲਓ, ਮੂੰਹ ਮਿੱਠਾ ਕਰਾਉਣ ਦੇ ਲਈ ਐਨ ਕੇ ਏਜੰਸੀ ਫਿਰੋਜ਼ਪੁਰ ਵਾਲੇ, ਉਹਨਾਂ ਦਾ ਲਾਟਰੀ ਸਟਾਲ ਹੈਗਾ। ਅਸ਼ੋਕ ਸੰਭਾਲਦਾ ਇਸ ਲਾਟਰੀ ਸਟਾਲ ਨੂੰ ਤੇ ਅਸ਼ੋਕ ਦਾ ਫਿਰ ਮੂੰਹ ਮਿੱਠਾ ਅੱਜ ਉਦੋਂ ਵੀ ਕਰਾਇਆ ਸੀ ਜਦੋਂ ਕੰਮ ਨਵਾਂ ਕੀਤਾ ਸੀ।
ਮੂੰਹ ਮਿੱਠਾ ਆਪਾਂ ਕਰਾਣਾ ਹੀ ਕਰਾਣਾ ਕਿ ਵੱਡੇ ਇਨਾਮ ਨਿਕਲਦੇ ਆ ਰਹੇ ਨੇ, ਗੱਲ ਹੀ ਮੂੰਹ ਮਿੱਠਾ ਕਰਾਉਣ ਵਾਲੀ ਹੈ ਜੀ। ਬਾਬਾ ਜੀ ਦੀ ਬੜੀ ਮਿਹਰ ਹੋ ਰਹੀ ਹੈ ਜੀ, ਰੈਗੂਲਰ ਇਨਾਮ ਨਿਕਲਦੇ ਆ ਰਹੇ ਨੇ।
ਅੱਛਾ ਸਰਦਾਰ ਜੀ, ਉਦੋਂ ਤੁਸੀਂ ਪਿਛਲੇ ਇੰਟਰਵਿਊ 'ਚ ਇਹ ਕਿਹਾ ਸੀ ਵੀ ਫਿਰੋਜ਼ਪੁਰ ਤਾਂ ਸਾਡੇ ਬਹੁਤ ਨਾਮ ਨਿਕਲਦੇ ਆ, ਗੁਰੂ ਸਾਹਿਬ ਦੇ ਵਿੱਚ ਨਾਮ ਕੱਢਾਂਗੇ, ਗੁਰੂ ਸਾਹਿਬ ਵਾਲਿਆਂ ਨੂੰ ਕਰੋੜਪਤੀ ਬਣਾਵਾਂਗੇ। ਜਲਾਲਾਬਾਦ ਇੱਕ ਬੰਦਾ ਕਰੋੜਪਤੀ ਬਣ ਗਿਆ, ਹੁਣ ਗੁਰੂ ਸਾਹਿਬ ਦਾ ਕਰੋੜ ਦਾ ਨਾਮ ਨਿਕਲ ਆਊਗਾ ਜੇ ਲੋਕ ਪਾਉਂਦੇ ਰਹੇ ਤਾਂ?
ਉਮੀਦ ਪੂਰੀ ਹੈ ਜੀ, ਬਾਕੀ ਗਾਹਕ ਦੀ ਕਿਸਮਤ ਰਲਦੀ ਤੇ ਸੈਲਰ ਦੀ ਕਿਸਮਤ ਰਲਦੀ ਹੈ। ਕਿਸਮਤ ਰਲੇ ਤਾਂ ਹੀ ਇਨਾਮ ਨਿਕਲਦਾ ਜੀ। ਇਨਾਮ ਅ, ਕਿਸਮਤ ਰਲੀ ਹੈ ਤਾਂ ਹੀ ਸਵਾ ਦੋ ਲੱਖ ਦਾ ਇਨਾਮ ਨਿਕਲ ਆਇਆ ਜੀ।
ਵੱਡਾ ਇਨਾਮ ਵੀ ਜਲਦੀ ਨਿਕਲੇਗਾ। ਉਮੀਦ ਤਾਂ ਰੱਖਣੀ ਚਾਹੀਦੀ, ਉਮੀਦ ਰੱਖਾਂਗੇ ਤਾਂ ਹੀ ਕੋਈ ਇਨਾਮ ਨਿਕਲੇਗਾ ਜੀ। ਬਿਲਕੁਲ ਜੀ।
ਹਾਂ ਬਿਲਕੁਲ ਜੀ, ਅਸ਼ੋਕ ਲਾਟਰੀ ਗੁਰੂ ਹਰਸਹਾਏ ਵਾਲਿਆਂ ਦੇ ਸਵਾ ਦੋ ਲੱਖ ਰੁਪਏ ਦਾ ਇਨਾਮ ਨਿਕਲਿਆ। ਬਵੰਜਾ ਛੇ ਸੌ ਪੱਚੀ ਨੰਬਰ, ਬਵੰਜਾ ਛੇ ਸੌ ਪੱਚੀ ਨੰਬਰ ਆ ਉਹ ਟਿਕਟ ਹੈ ਜਿਸ ਟਿਕਟ ਤੋਂ ਇਹ ਨਾਮ ਨਿਕਲਿਆ ਹੈਗਾ। ਗੁਰੂ ਹਰਸਹਾਏ ਦਾ ਇਹ ਵਿਅਕਤੀ ਅੱਜ ਬਾਹਰ ਹੈ, ਗੁਰੂ ਹਰਸਹਾਏ ਦੇ ਵਿੱਚ ਨਹੀਂ ਹੈਗਾ, ਪਰ ਸਰਦਾਰ ਜੀ ਮੂੰਹ ਮਿੱਠਾ ਕਰਾਉਣ ਲਈ ਲੱਡੂਆਂ ਦੇ ਡੱਬੇ ਇੱਕ ਦੋ ਤਿੰਨ ਚਾਰ ਡੱਬੇ ਲੈ ਕੇ ਭਰ ਕੇ ਲੱਡੂ ਇੱਥੇ ਲੈ ਆਏ ਸੀ ਉਸ ਬੰਦੇ ਦਾ ਮੂੰਹ ਮਿੱਠਾ ਕਰਾਉਣ ਲਈ, ਪਰ ਉਹ ਬੰਦਾ ਇੱਥੇ ਮੌਜੂਦ ਨਹੀਂ ਹੈ, ਇਨਾਮ ਨਿਕਲ ਗਿਆ ਗੁਰੂ ਹਰਸਹਾਏ ਦੇ ਵਿੱਚ। ਤੇ ਅਸ਼ੋਕ ਲਾਟਰੀ ਵਾਲਿਆਂ ਦਾ ਐਡਰੈਸ ਜਿਹੜਾ ਅਸ਼ੋਕ ਦੱਸ ਦੇ ਕਿਸ ਜਗ੍ਹਾ ਤੇ ਐਡਰੈਸ ਤੇ ਨੰਬਰ ਵੀ ਬੋਲ ਦੇ।
ਆਪਣਾ ਚੌਂਕ ਜੀ ਰੇਲਵੇ ਸਟੇਸ਼ਨ ਚੌਂਕ ਹੈ ਜੀ, ਚੌਂਕ ਦੇ ਨਾਲ ਬਿਲਕੁਲ ਆਪਣੇ ਅਸ਼ੋਕ ਲਾਟਰੀ ਸ਼ੋਪ ਹੈ ਜੀ। ਬਾਹਰ ਬੋਰਡ ਲੱਗਿਆ ਜੀ ਛੇ ਕਰੋੜ ਬੰਪਰ ਦਾ ਜੀ, ਤੇ ਆਪਣੇ ਮੋਬਾਈਲ ਨੰਬਰ ਹੈਗਾ ਜੀ ਸਤੱਤਰ ਇੱਕ ਸੌ ਦੋ ਸੱਤਰ ਨੌ ਸੌ ਉਣੰਜਾ ਜੀ।
ਹਾਂ ਬਿਲਕੁਲ, ਅਸ਼ੋਕ ਦਾ ਨੰਬਰ ਵੀ ਅਸੀਂ ਦੇ ਦਿੰਦੇ ਹਾਂ, ਐਡਰੈਸ ਵੀ ਦੱਸ ਦਿੰਦੇ ਹਾਂ। ਬੱਤੀ ਵਾਲੇ ਚੌਂਕ ਤੇ ਜਦੋਂ ਐਨਕਾਂ ਵਾਲੀ ਦੁਕਾਨ ਹੈ ਉਹਦੇ ਨਾਲ ਹੀ ਬਿਲਕੁਲ ਅਸ਼ੋਕ ਦਾ ਲਾਟਰੀ ਸਟਾਲ ਹੈ ਤੇ ਅਸ਼ੋਕ ਬਣਾ ਰਿਹਾ ਗੁਰੂ ਸਾਹਿਬ ਵਾਲਿਆਂ ਨੂੰ। ਕਰੋੜਪਤੀ ਦੀ ਗੱਲ ਕੀਤੀ ਸੀ, ਚਲੋ ਲੱਖਪਤੀ ਦਾ ਜ਼ਰੂਰ ਬਣ ਗਿਆ। ਸਵਾ ਦੋ ਲੱਖ ਦਾ ਇਨਾਮ ਗੁਰੂ ਹਰਸਹਾਏ ਵਿਅਕਤੀ ਦਾ ਅਸ਼ੋਕ ਲਾਟਰੀ ਤੇ ਨਿਕਲਿਆ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ ਗੁਰੂ ਹਰਸਹਾਏ live।